ਬਰਦਾਸਪੁਰ ਮਹਜਨ ਹਸਪੀਟਲ ਲੈ ਕੇ ਜਾਣਾ ਸੀ ਜਿਹਦੇ ਦੌਰਾਨ ਧੁੰਦ ਦੀ ਵਜ੍ਹਾ ਕਾਰਨ ਇਹ ਚਾਰੋਂ ਜਣੇ ਚਾਰ ਜਿਹਨੇ ਸਵਾਰ ਹੀ ਚੱਲ ਜਾਂਦੇ ਹੀ ਉਸ ਤੋਂ ਬਾਅਦ ਅਵੰਖੇ ਦੇ ਲਾਗੇ ਇੱਕ ਟਰਨਿੰਗ ਪੁਆਇੰਟ ਹੈ ਟਰਨਿੰਗ ਪੁਆਇੰਟ ਤੋਂ ਗੱਡੀ ਦਾ ਜਰਾ ਬੈਲੈਂਸ ਥੋੜਾ ਜਿਹਾ بگੜਨ ਕਾਰਨ ਜੋ ਗੱਡੀ ਵੱਜ ਗਈ ਕੇ ਦੁਕਾਨ ਦੇ ਕੰਢ ਦੇ ਨਾਲ ਜਿਹਦੇ ਵਿੱਚ ਸਾਡੇ ਸ੍ਰੀ ਰਾਜਪਾਲ ਜੀ ਹੈ ਜਿਨ੍ਹਾਂ ਦੀ ਡੈਥ ਹੋ ਗਈ ਹੈ ਉਹਨਾਂ ਦੇ ਪੁੱਤਰ ਵਿਨੇ ਆਪਣੇ ਬਾਹਨੂ ਪ੍ਰਤਾਪ ਜੀ ਹੈ ਜਿਹੜਾ ਸਕੋਡ ਹਸਪੀਟਲ ਇਸਟੇਮ ਐਡਮਿਟ ਨਾ ਜਿਹਨਾਂ ਨੂੰ ਉਹਦਾ ਪ੍ਰੈਸ਼ਨ ਹੁੰਦਾ ਪਿਆ ਉਹਨਾਂ ਦੇ ਪੇਟ ਦੇ ਵਿੱਚ ਵੀ ਕੋਈ ਨੁਕੀਲੀ ਚੀਜ਼ ਕਾਰਨ ਜ਼ਖਮ ਹੋ ਗਿਆ। ਪਲਾਸ ਸੜਨ ਦੀ ਨੋਹ ਹੈ ਜਿਹੜੀ ਚੋਹਾਨੋ ਹਸਪੀਟਲ ਹੈ। ਤੇ ਬੱਚਾ ਜਿਹੜਾ ਛੋਟਾ ਉਹ ਇਸ ਟਾਈਮ ਮਾਝਨੋ ਹਸਪੀਟਲ ਦਾ ਤੁੰਨਾ। ਇਹ ਬਹੁਤ ਹੀ ਦੁਖਦਾਈ ਪਿੰਡ ਵਾਸਤੇ ਗੱਲ ਹੈ ਜਿਹੜਾ ਕਿ ਅੰਨੀ ਘਟਨਾ ਪਿੰਡ ਵਿੱਚ ਵਾਪਰ ਗਈ ਹੈ। ਤੇ ਬੱਚੇ ਦੀ ਹਾਲਤ ਠੀਕ ਹੈ। ਬੱਚੇ ਦੀ ਛੋਟੇ ਦੀ ਹਾਲਤ ਥੋੜੀ ਠੀਕ ਦੱਸਦੇ ਪਿਆ ਬਾਕੀ ਜਿਨਾਈ ਡੈਥ ਹੋਈ ਹੈ ਨਾ ਦਾ ਬੱਚਾ ਜਿਹੜਾ ਬੇਟਾ ਹੈ ਨਾ ਦਾ ਉਹਨਾਂ ਦਾ ਅਪਰੇਟ ਹੁੰਦਾ ਪਿਆ। ਹਾਦਸਾ ਤੁੰਦ ਕਰਨ ਦਾ ਹੈ। ਤੁੰਦ ਕਰਨ ਦਾ। ਬਹੁਤ ਜ਼ਿਆਦਾ ਕਿੰਨੇ ਵਜੇ ਦਾ ਟਾਈਮ ਸੀਗਾ? ਐਸਾ ਤਰਕੀਬਨ 11:30 ਵਜੇ ਦੇ ਕਰੀਬ ਘਰੋਂ ਨਿਕਲੇ ਆ। ਰਾਤ ਰਾਤ ਨੂੰ ਔਰ ਸਵੇਰੀ 12:40 ਮਿੰਟ ਦੇ ਵਿੱਚ ਹੋਇਆ ਹੈ ਹਾਦਸਾ। ਕੋਈ ਐਮਰਜੈਂਸੀ ਕਿਉਂ ਕੀਆ ਮਤਲਬ ਸਰਕਾਰ ਵੱਲੋਂ ਕੀ تھی ਮੰਗ ਕਰੀ? ਸਰ ਸਰਕਾਰ ਔਰ ਪ੍ਰਸ਼ਾਸਨ ਵੱਲੋਂ ਗਲਤੀ ਹੈ ਕਿ ਜਦੋਂ ਟਰਨਿੰਗ ਪੁਆਇੰਟ ਉੱਤੇ ਪਹਿਲਾਂ ਵੀ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ ਆ। ਸਰਕਾਰ ਨੂੰ ਚਾਹੀਦਾ ਉਸ ਕੋਈ ਇਹੋ ਜਿਹਾ ਬੰਦੋਬਸਤ ਲਾਈਟਾਂ ਲੁਟਿਆਂ ਦਾ ਕਰ ਦੇਣਾ ਚਾਹੀਏ ਕੋਈ ਚੀਜ਼ ਕੀ ਦੀ ਧੁੰਦ ਵਿੱਚ ਚਮਕੇ ਔਰ ਰਸਤੇ ਦਾ ਪਤਾ ਚੱਲ ਜੇ ਅਸੀਂ ਰਾਤ ਨੂੰ ਹੀ ਜਾਂਦੇ ਜੰਨੀਆਂ ਸਾਨੂੰ ਰਸਤੇ ਦਾ ਪਤਾ ਨਹੀਂ ਚੱਲਦਾ ਲੱਗਦਾ ਥੈਂਕ ਯੂ